ਨੀਤੀ ਰਹੇਗੀ ਅੱਜ ਦੀ ਜਿਹੜਾ ਕਿਸਾਨਾਂ
ਵੇਖੋ ਜੀ, ਇਹ ਜੋ ਕੱਲ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ ਦੋ ਦਿਨ ਦਾ, ਉਹ ਤਸ਼ੱਦਦ ਦੇ ਸਬੰਧ ਵਿੱਚ ਅਸੀਂ ਪਹਿਲਾਂ ਜ਼ੂਮ ਮੀਟਿੰਗ ਕੀਤੀ ਆਪਣੀਆਂ ਜਥੇਬੰਦੀਆਂ ਨੇ। ਉਹਦੇ ਸਬੰਧ ਵਿੱਚ ਫਿਰ ਅਸੀਂ ਐਮਰਜੈਂਸੀ ਮੀਟਿੰਗ ਹੈ ਜਿਹੜੀ ਆਪਣੇ ਪ੍ਰਧਾਨਗੀ ਮੰਡਲ ਨੂੰ ਪਿਛਲੇ ਨੂੰ ਅਪੀਲ ਕੀਤੀ ਵੀ ਐਮਰਜੈਂਸੀ ਮੀਟਿੰਗ ਕੱਲ ਦੀ ਰੱਖੀ ਜਾਵੇ। ਕੱਲ ਉਹ ਫਿਰ ਚੌਦਾਂ ਤਰੀਕ ਨੂੰ ਐਮਰਜੈਂਸੀ ਮੀਟਿੰਗ ਬੁਲਾਈ ਤੇ ਉਹਦੇ ਵਿੱਚ ਫਿਰ ਅਸੀਂ ਇਹ ਫੈਸਲਾ ਕੀਤਾ। ਸਾਡੇ ਕੋਲ ਨਾ ਦੁਪਹਿਰ ਜੀ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਸੇਜ ਆ ਗਿਆ ਵੀ ਇੱਥੇ ਸ਼ਾਂਤਮਈ ਹੋ ਗਈ, ਸ਼ਾਂਤਮਈ ਹੋ ਗਿਆ ਪ੍ਰੋਗਰਾਮ ਜਿਹੜਾ ਪਹਿਲਾਂ ਜ਼ਿਆਦਾ ਹੀ ਉਲਝਿਆ ਪਿਆ ਸੀ ਕੰਮ, ਵੀ ਸਰਕਾਰ ਵੱਲੋਂ ਆ ਗਿਆ ਵੀ ਤੁਸੀਂ ਅੱਗੇ ਨਾ ਵਧੋ, ਅਸੀਂ ਗੋਲਾਬਾਰੀ ਨਹੀਂ ਕਰਦੇ ਤੇ ਗੱਲਬਾਤ ਰਾਹੀਂ ਮਸਲਾ ਹੱਲ ਕਰਾਂਗੇ। ਫਿਰ ਉਹਦੇ ਕਾਰਨ ਸਾਨੂੰ ਥੋੜ੍ਹਾ ਜਿਹਾ ਨਰਮ ਰੱਖਣਾ ਪੈ ਗਿਆ ਪ੍ਰੋਗਰਾਮ ਜਿਹੜਾ ਸੀ ਇਹ, ਨਹੀਂ ਤੇ ਬਹੁਤ ਗਰਮ ਸਨ ਸਾਰੇ ਆਗੂ ਵੀ ਸਖਤ ਵਾਲਾ ਕੋਈ ਪ੍ਰੋਗਰਾਮ ਜਿਹੜਾ ਉਹ ਦੇਣਾ ਚਾਹੀਦਾ। ਉਹ ਫਿਰ ਜਦੋਂ ਇਹ ਪ੍ਰੋਗਰਾਮ ਦਿਸ ਪਿਆ ਵੀ ਚਲੋ ਠੀਕ ਹੋ ਗਿਆ ਕੰਮ, ਨਰਮਾਈ ਹੋ ਗਈ, ਇਹ ਬਹੁਤ ਵਧੀਆ ਗੱਲ ਆ, ਨੁਕਸਾਨ ਨਹੀਂ ਹੋਣਾ ਚਾਹੀਦਾ। ਅਸੀਂ ਉਹਨਾਂ ਦੇ ਜਿਹੜਾ ਤਸ਼ੱਦਦ ਸਰਕਾਰ ਨੇ ਕੀਤਾ ਉਹਦੇ ਰੋਸ ਵਜੋਂ ਤਿੰਨ ਘੰਟੇ ਟੋਲ ਪਲਾਜ਼ੇ ਸਾਰੇ ਪੰਜਾਬ ਦੇ ਵਿੱਚ ਬੰਦ ਕੀਤੇ ਆ ਤੇ ਕੱਲ੍ਹ ਨੂੰ ਭਾਰਤ ਬੰਦ ਆ। ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਸਹਿਯੋਗ ਹੈ ਸਾਰੇ ਹੀ ਵਰਗਾਂ ਦਾ, ਵੱਡੇ ਪੱਧਰ ਤੇ ਸਹਿਯੋਗ ਆ। ਭਾਰਤ ਬੰਦ ਹੋਊਗਾ, ਪਹਿਲੀ ਵਾਰ ਤੁਹਾਨੂੰ ਇੰਨਾ ਮਜ਼ਬੂਤੀ ਨਾਲ ਲੱਗੇਗਾ ਵੀ ਭਾਰਤ ਬੰਦ ਹੋਇਆ। ਤੇ ਅਠਾਰਾਂ ਤਰੀਕ ਨੂੰ ਅਸੀਂ ਜੋਸ਼ੀ ਜੀ ਦੁਬਾਰੇ ਮੀਟਿੰਗ ਰੱਖ ਲਈ। ਅਠਾਰਾਂ ਤਰੀਕ ਨੂੰ ਐਸ ਕੇ ਐਮ ਨੈਸ਼ਨਲ ਹੈ ਜਿਹੜਾ, ਉਹਦੀ ਦੁਬਾਰੇ ਮੀਟਿੰਗ ਲੁਧਿਆਣੇ ਰੱਖ ਲਈ। ਜੇ ਇਹਨਾਂ ਦੋ ਦਿਨਾਂ ਦੇ ਵਿੱਚ ਵਿੱਚ ਸਰਕਾਰ ਕੁਛ ਨਹੀਂ ਕਰਦੀ, ਮਸਲੇ ਜਾਂ ਤਾਂ ਮਸਲੇ ਹੱਲ ਕਰ ਦੇਵੇ ਉਹਨਾਂ ਦੇ ਜਿਹੜੇ ਬੈਠੇ ਆ ਧਰਨਿਆਂ ਦੇ ਉੱਤੇ। ਅਗਰ ਜੇ ਮਸਲੇ ਹੱਲ ਨਹੀਂ ਕਰਦੀ ਫਿਰ ਉਹਨਾਂ ਨੂੰ ਦਿੱਲੀ ਜਾਣ ਦੇਵੇ ਜਿੱਥੇ ਉਹ ਜਾਣਾ ਚਾਹੁੰਦੇ। ਜੋ ਮੌਲਿਕ ਅਧਿਕਾਰ ਹੈ ਸਾਡਾ ਵੀ ਆਪਣੀ ਰਾਜਧਾਨੀ ਜਾ ਕੇ ਅਸੀਂ ਆਪਣੀਆਂ ਗੱਲਾਂ ਕਰ ਸਕਦੇ ਹਾਂ, ਆਪਣੀ ਸਰਕਾਰ ਨਾਲ ਗੱਲ ਕਰ ਸਕਦੇ ਹਾਂ ਵੀ ਆਹ ਸਾਡੇ ਮਸਲੇ ਨੇ, ਆਹ ਸਾਨੂੰ ਦੁੱਖ ਤਕਲੀਫ ਆ, ਇਹ ਹੱਲ ਕਰੋ, ਫਿਰ ਸਾਨੂੰ ਉੱਥੇ ਜਾਣ ਦੇਵੇ। ਅਗਰ ਜੇ ਨਹੀਂ ਸਰਕਾਰ ਇੱਦਾਂ ਕਿਉਂ ਕਰਦੀ ਤਾਂ ਫਿਰ ਅਠਾਰਾਂ ਤਰੀਕ ਵਾਲੀ ਜਿਹੜੀ ਮੀਟਿੰਗ ਹੋਊਗੀ ਉਹਦੇ 'ਚ ਕੋਈ ਸਖਤ ਐਕਸ਼ਨ ਜਿਹੜਾ ਉਹ ਲਿਆ ਜਾ ਸਕਦਾ।
ਪੰਜ ਛੇ ਵਾਰ ਮੀਟਿੰਗ ਹੋ ਚੁੱਕੀ ਕੇਂਦਰ ਸਰਕਾਰ ਨਾਲ, ਸਿੱਟਾ ਨਿਕਲ ਸਕਦਾ, ਉਮੀਦ ਹੈ?
ਇਹ ਹੇਰਾ ਫੇਰੀਆਂ ਨੇ ਸਰਕਾਰ ਦੀਆਂ, ਬੇਈਮਾਨੀਆਂ ਨੇ ਸਰਕਾਰਾਂ ਦੀਆਂ, ਤਾਂ ਹੀ ਨਹੀਂ ਤਾਂ ਸਿੱਟਾ ਕੱਢਣ ਨੂੰ ਕੀ ਡਰਿਆ। ਹੁਣ ਕਿੰਨੀਆਂ ਮੀਟਿੰਗਾਂ ਦਿੱਲੀ ਹੋਈਆਂ, ਚਾਲੀ ਮੈਂਬਰ ਅਸੀਂ ਜਾਂਦੇ ਹੁੰਦੇ ਸੀ ਦਿੱਲੀ ਵਾਲੀਆਂ ਮੀਟਿੰਗਾਂ ਦੇ ਵਿੱਚ, ਕਿੰਨਾ ਖਰਚਾ ਹੋ ਗਿਆ ਸਰਕਾਰਾਂ ਦਾ ਉੱਥੇ। ਤੇ ਜਿੱਦਣ ਕਰਨ ਲੱਗੇ ਮਿੰਟ ਹੀ ਪੰਜ ਲੱਗੇ, ਕਹਿੰਦਾ ਮਾਫੀ ਮੰਗ ਲਈ, ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ।
ਲੇਕਿਨ ਕੇਂਦਰ ਸਰਕਾਰ ਵੱਲੋਂ ਕਿਹਾ ਗਿਆ
ਮੀਟਿੰਗਾਂ ਚੱਲੀਆਂ ਆਹ ਦੋ ਦਿਨ ਦੇ ਵਿੱਚ ਕਿਸਾਨ ਆਗੂਆਂ ਦੇ ਕਿਸੇ ਦੀ ਅੱਖ ਚਲੀ ਗਈ, ਕਿਸੇ ਦੇ ਹੋਰ ਬਹੁਤ ਹੋਇਆ, ਉਹਨਾਂ ਦਾ ਵੀ ਕੋਈ ਵੀ ਜਿਹੜੇ ਉਧਰ ਹਰਿਆਣਾ ਵੱਲੋਂ ਆਇਆ ਉਧਰ ਪੁਲਿਸ ਦੇ ਕਾਰਵਾਈ ਕਰੇ ਕੋਈ ਮਤਲਬ
ਹਾਂ, ਨਹੀਂ। ਵੇਖੋ ਉਹੀ ਹੀ ਗੱਲ ਕਰ, ਉਹਦੇ ਰੋਸ ਵਜੋਂ ਅਸੀਂ ਇਹ ਕਰਿਆ ਹੋਇਆ ਨਾ ਕੰਮ ਆ ਜਿਹੜਾ ਬੰਦ, ਉਹਦੇ ਰੋਸ ਵਜੋਂ ਹੀ ਹੈ। ਹੁਣ ਅੱਗੇ ਜੇ ਸਰਕਾਰ ਕੋਈ ਨਹੀਂ ਕਰੂਗੀ ਤੇ ਅਠਾਰਾਂ ਤਰੀਕ ਨੂੰ ਆ ਸੋਲਾਂ ਨੂੰ ਬਿਜੀ ਨੇ ਸਾਰੇ ਹੀ, ਤੇ ਸਤਾਰਾਂ ਦਾ ਦਿਨ ਛੱਡ ਕੇ ਅਠਾਰਾਂ ਨੂੰ ਮੀਟਿੰਗ ਰੱਖੀ ਹੋਈ ਹੈ। ਅਠਾਰਾਂ ਵਾਲੀ ਮੀਟਿੰਗ ਦੇ ਵਿੱਚ ਜੇ ਅਠਾਰਾਂ ਤੱਕ ਇਹਨੇ ਨਾ ਕੁਝ ਕਰਿਆ ਫਿਰ ਕੋਈ ਨਾ ਕੋਈ ਸਖਤ ਫੈਸਲਾ ਹੋਊਗਾ, ਫਿਰ ਸਰਕਾਰ ਨੂੰ ਜਾਨ ਛਡਾਣੀ ਔਖੀ ਹੋ ਜਾਊਗੀ। ਇੱਕ ਗੱਲ ਕਹਿ ਦੇਣਾ ਤੁਹਾਡੇ channel ਦੇ ਜ਼ਰੀਏ ਵੀ ਹੋਊ ਸ਼ਾਂਤਮਈ।
ਲੇਕਿਨ ਕਿਸਾਨ ਕੇਂਦਰ ਸਰਕਾਰ ਵੱਲੋਂ ਕਿਹਾ ਅਗਰ ਕਿਸਾਨ ਅਗਰ ਮੀਟਿੰਗ ਨੂੰ ਆਦੀ ਅਸੀਂ ਤਿਆਰ ਬੈਠੇ ਆ, ਲੇਕਿਨ ਦਿੱਲੀ ਜਾਣ ਦੀ ਜਿੱਦੀ ਫੜੀ ਹੈ।
ਬਿਲਕੁਲ ਸਰਕਾਰ ਮਸਲੇ ਹੱਲ ਕਰਦੇ, ਕਿਸੇ ਵੀ ਨਹੀਂ ਦਿੱਲੀ ਜਾਣਾ।
ਜਦੋਂ ਉੱਥੇ ਮੋਦੀ ਨੇ ਉਹ ਐਲਾਨ ਕਰਤਾ ਸੀ ਵੀ ਮਸਲੇ ਹੱਲ, ਤਿੰਨ ਕਾਨੂੰਨ ਰੱਦ ਕਰਤੇ, ਤੇ ਕੌਣ ਰਿਹਾ ਸੀ ਉੱਥੇ? ਛਾਲਾਂ ਮਾਰ ਕੇ ਬਾਜੇ ਲੋਕਾਂ ਜਥੇਬੰਦੀਆਂ ਨੂੰ ਵੀ ਨਹੀਂ ਸੀ ਵੇਖਿਆ। ਆਂਦੇ ਚਲੋ ਜੀ।
ਔਰ ਟ੍ਰੇਨ ਵੀ ਰੋਕੀ ਗਈ ਹੈ, ਲੇਕਿਨ ਪਬਲਿਕ ਜਨਤਾ ਉਹ ਹੈਰੈਸਮੈਂਟ ਹੋ ਰਹੀ ਹੈ।
ਵੇਖੋ, ਅੱਜ ਇਹ ਅਲੱਗ ਜਥੇਬੰਦੀਆਂ ਦਾ ਫੈਸਲਾ ਟ੍ਰੇਨ ਰੋਕਣ ਵਾਲਾ, ਸਾਡਾ ਤਾਂ ਕੇਵਲ ਟੋਲ ਫ੍ਰੀ ਕਰਨਾ। ਉਹਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਜਨਤਾ ਪਰੇਸ਼ਾਨ ਹੁੰਦੀ ਹੈ, ਇਹਦੇ ਨਾਲ ਜਨਤਾ ਖੁਸ਼ ਹੋ ਰਹੀ ਹੈ। ਅੱਜ ਅੱਜ ਕਾਫੀ ਪੈਸੇ ਬਚਾ ਦਿਆਂਗੇ ਲੋਕਾਂ ਦੇ ਅੱਜ ਟੋਲ।
ਸਰਦਾਰ ਗੁਰਮੇਲ ਸਿੰਘ, ਪਿੰਡ ਬੋਸਰ ਕਲਾਂ, ਜ਼ਿਲ੍ਹਾ ਪਟਿਆਲਾ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦਾ ਮੈਂ ਪੰਜਾਬ ਦਾ ਜਨਰਲ ਸੈਕਟਰੀ।
ਅੱਜ ਦੀ ਕੀ ਮੰਗ ਹੈ ਤੇ ਕੀ ਰਣਨੀਤੀ ਹੈ ਅੱਜ ਦੀ?
ਜਿਹੜੀ ਸਾਡੀ ਰਣਨੀਤੀ ਹੈ, ਸੋਲਾਂ ਦਾ ਸਾਡਾ ਭਾਰਤ ਦਾ ਬੰਦ ਦਾ ਸੱਦਾ ਦਿੱਤਾ ਸੀ। ਜਿਹੜੇ ਸਾਤੇ ਸਾਥੀ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਉੱਧਰ ਗਏ ਨੇ, ਉਹਨਾਂ ਨਾਲ ਬਹੁਤ ਬਾਰਡਰ ਦੇ ਉੱਤੇ ਜਿਵੇਂ ਪਾਕਿਸਤਾਨ ਦਾ ਬਾਰਡਰ ਤੇ ਭਾਰਤ ਦਾ ਬਾਰਡਰ ਹੋਵੇ, ਉਸ ਤਰ੍ਹਾਂ ਸਰਕਾਰਾਂ ਧੱਕਾ ਕਰ ਰਹੀਆਂ ਨੇ। ਮੰਗਾਂ ਸਾਡੀਆਂ ਜਾਇਜ਼ ਨੇ। ਸਵਾਮੀਨਾਥਨ ਦੀ ਰਿਪੋਰਟ, ਜੋ ਆਪਣਾ ਦੋ ਹਜ਼ਾਰ ਵੀਹ ਦਾ ਸੋਧ ਬਿਜਲੀ ਬਿੱਲ, ਉਸ ਤੋਂ ਬਾਅਦ ਪਰਾਲੀ ਦੇ ਮੁੱਦੇ, ਉਸ ਤੋਂ ਬਾਅਦ ਜਿਹੜੇ ਤੇ ਪਰਚੇ ਦਰਜ ਹੋਏ ਸੀ ਆਪਣੇ ਇੱਕ ਵੀਹ 'ਚ ਦਿੱਲੀ ਬਾਰਡਰਾਂ ਤੇ, ਉਹ ਪਰਚੇ ਰੱਦ ਕਰਵਾਉਣ ਵਾਸਤੇ, ਜਿਹੜੇ ਲਖੀਮਪੁਰ ਖੀਰੀ ਸਾਡਾ ਇੱਕ ਪੱਤਰਕਾਰ ਭਰਾ ਤੇ ਹੋਰ ਜਵਾਨ ਸ਼ਹੀਦ ਕੀਤੇ ਸੀ, ਉਹਨਾਂ ਦੇ ਇਨਸਾਫ ਲਈ ਅਜੇ ਮਿਸ਼ਰਾ ਨੂੰ ਸਖਤ ਤੇ ਸਖਤ ਸਜ਼ਾ ਦਿਵਾਉਣ ਵਾਸਤੇ ਅੱਜ ਜੋ ਸਾਡਾ ਪ੍ਰੋਗਰਾਮ ਹੈ ਟੋਲ ਪਲਾਜ਼ਿਆਂ ਦੇ ਸਾਰੇ ਪੰਜਾਬ 'ਚ, ਇਹ ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਸਰਕਾਰ ਨੂੰ ਦੱਸ ਰਹੇ ਹਾਂ, ਉਸ ਆ ਜਾਓ, ਅਸੀਂ ਬਿਲਕੁਲ ਇਕੱਠੇ ਹਾਂ, ਪਰ ਜੋ ਵੀ ਸੰਘਰਸ਼ ਉਹਨਾਂ ਨਾਲ ਧੋਖਾ ਕਰੇਗਾ ਕਿ ਧੱਕਾ ਕਰੇਗਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਅੱਜ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਦੱਸ ਰਹੇ ਹਾਂ, ਸੀ I D ਰਾਹੀਂ ਵੀ ਧਿਆਨ ਦੇਵੇ ਵੀ ਕਿ ਕਿਰਪਾ ਕਰਕੇ ਵੀ ਇਹ ਰਿਪੋਰਟਾਂ ਉੱਧਰ ਜ਼ਰੂਰ ਪਹੁੰਚਾਓ। ਇਹ ਕਿਸਾਨਾਂ ਨੂੰ ਸਾਡੀ ਜਿਹੜੇ ਪਾੜਨ ਦੀ ਜਥੇਬੰਦੀਆਂ ਨੂੰ ਚਾਲਾਂ ਚੱਲ ਰਹੀਆਂ ਨੇ, ਅਸੀਂ ਬਿਲਕੁਲ ਪੜ ਰਹੇ ਨਹੀਂ, ਇੱਕ ਹੈ ਵਰਕੀ। ਜਿਵੇਂ ਹੁਣ ਪੰਜਾਬ ਨੂੰ ਬਚਾਓ, ਪੰਜਾਬ ਬਚਾਓ ਦਾ ਜਿਹੜਾ ਕੋਈ ਖਤਰਾ ਕਿਸੇ ਨੂੰ, ਪੰਜਾਬ ਨੂੰ ਕੋਈ ਖਤਰਾ ਨਹੀਂ, ਖਤਰਾ ਨੂੰ ਆਪਣੀ ਕੁਰਸੀਆਂ ਵਾਸਤੇ ਹੈ। ਉਹਨਾਂ ਨੇ ਹੁਣ ਅੱਜ ਦੋ ਦਿਨਾਂ ਵਾਸਤੇ ਕਹਿੰਦਾ ਅਸੀਂ ਵੀ ਪੰਜਾਬ ਯਾਤਰਾ ਬੰਦ ਕਰ ਰਹੇ ਹਾਂ, ਸਿਰਫ ਤੇ ਸਿਰਫ ਉਹ ਬੀਜੇਪੀ ਦੀ ਸਾਂਝ ਪਾਉਣ ਵਾਸਤੇ, ਸਾਡਾ ਕਿਸਾਨਾਂ ਨਾਲ ਮੋਹ ਜਿੱਤਣ ਵਾਸਤੇ ਇਹ ਕਰ ਰਹੇ ਨੇ। ਜੇ ਉਹ ਕਿਸਾਨ, ਉਹ ਕਹਿੰਦੇ ਕਿਸਾਨਾਂ ਦੀ ਜਥੇਬੰਦੀ ਹੈ ਅਕਾਲੀ ਦਲ, ਉਹ ਕਿਸਾਨਾਂ ਦੀ ਜਥੇਬੰਦੀ ਹੈ ਤਾਂ ਸ਼ੰਭੂ ਜਾ ਕੇ ਬਾਰਡਰ ਲੋਕਾਂ ਦਾ ਸਾਥ ਦੇਣ ਤੇ ਸਹਿਯੋਗ ਦੇਣ।
ਕਿਸਾਨਾਂ ਵੱਲੋਂ ਜਿਹੜੀ ਟ੍ਰੇਨ ਰੋਕੋ ਅੰਦੋਲਨ ਦੀ ਵੀ ਸ਼ੁਰੂਆਤ ਕੀਤੀ ਗਈ ਹੈ, ਕਿਹੜੇ ਕਿਹੜੇ ਟ੍ਰੇਨ ਸਟੇਸ਼ਨ ਬੰਦ ਕੀਤੇ ਗਏ ਪੰਜਾਬ?
ਸਾਰੇ ਪੰਜਾਬ ਦੀਆਂ ਟ੍ਰੇਨਾਂ ਆਪਣਾ ਉਗਰਾਹਾਂ ਗਰੁੱਪ ਨੇ, ਉਹ ਵੀ ਸਾਡੇ ਨਾਲ ਨੇ, ਉਹਨਾਂ ਨੇ ਟ੍ਰੇਨਾਂ ਰੋਕਣ ਦਾ ਹਰ ਇੱਕ ਸਟੇਸ਼ਨ ਤੇ ਮੋਰਚਾ ਲਾਇਆ ਹੋਇਆ।
ਇਹ ਜੀ ਕਦ ਤੱਕ ਚੱਲੇਗਾ ਤੁਹਾਡਾ ਧਰਨਾ ਪ੍ਰਦਰਸ਼ਨ?
ਇਹ ਧਰਨਾ ਪ੍ਰਦਰਸ਼ਨ ਸਾਡਾ ਚਾਰ ਵਜੇ ਤੱਕ ਚੱਲੇਗਾ। ਸਾਰੇ ਦੋ ਦੋ ਤਿੰਨ ਘੰਟੇ ਜਿਹੜੇ ਰਹਿ ਗਏ ਇਸ ਤਰ੍ਹਾਂ ਹੀ ਰੇਲ ਗੱਡੀ ਦਾ। ਇਹ ਅੱਜ ਸਾਡਾ ਪੂਰਾ ਰੋਸ ਮੋਦੀ ਸਰਕਾਰ, ਖੱਟੜ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਇੱਕ ਹੈ, ਸਾਰੇ ਪਟੇ ਕੋਈ ਨਹੀਂ, ਤੁਸੀਂ ਸਾਨੂੰ ਪਾੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੈ। ਉਹ ਸਾਡੇ ਬੱਚੇ ਨੇ, ਜਿਹੜੇ ਲੀਡਰ ਸਾਡੇ ਉਹ ਭਰਾ ਨੇ, ਸਾਰੇ ਅਸੀਂ ਇਕੱਠੇ ਹੋ ਕੇ ਲੜਾਂਗੇ, ਇੱਕ ਸ਼ਕਤੀ ਨਾਲ ਲੜਾਈ ਜਿੱਤ ਪ੍ਰਾਪਤ ਕਰਾਂਗੇ।
ਕਿੰਨੇ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ?
ਇੱਥੇ ਸਾਰਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹਦੀਆਂ ਵੀ ਬੱਤੀ ਨੇ, ਉਹਦੇ ਵਿੱਚ ਪੂਰਾ ਹਿੱਸਾ ਲੈ ਰਹੀਆਂ ਨੇ।
ਠੀਕ ਹੈ।